ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਲਵਪ੍ਰੀਤ ਸਿੰਘ ਦੀ ਆ। ਉਹ ਬਹੁਤ ਜ਼ਿਆਦਾ ਜ਼ਿੱਦ ਕਰ ਰਹੇ ਸਨ ਕਿ ਉਹਨਾਂ ਨੇ ਬਾਈਕ ਲੈਣੀ ਹੈ, ਪਰ ਉਹਨਾਂ ਦੀ ਏਜ ਛੋਟੀ ਹੋਣ ਕਰਕੇ ਉਹਨਾਂ ਦੇ ਘਰ ਦੇ ਉਹਨਾਂ ਨੂੰ ਲੈ ਕੇ ਨਹੀਂ ਸਨ ਦਿੰਦੇ, ਜਿਸ ਕਰਕੇ ਉਹ ਬਹੁਤ ਜ਼ਿਆਦਾ ਘਰ 'ਚ ਲੜਾਈ ਕਰਦੇ ਸਨ ਔਰ ਗਾਲਾਂ ਕੱਢਦੇ ਸਨ। ਉਹਨਾਂ ਨੂੰ 2 ਸਾਲ ਹੋ ਗਿਆ ਸੀ ਜੌਬ ਤੇ ਲੱਗੇ ਹੋਏ, ਪਰ ਉਹਨਾਂ ਨੇ ਘਰ ਵਿੱਚ ਇੱਕ ਵੀ ਪੈਸਾ ਨਹੀਂ ਸੀ ਦਿੱਤਾ, ਜਿਸ ਕਰਕੇ ਉਹਨਾਂ ਦੇ ਘਰ ਦੇ ਬਹੁਤ ਜ਼ਿਆਦਾ ਚਿੰਤਾ ਵਿੱਚ ਸਨ। ਉਹਨਾਂ ਦੇ ਪਰਿਵਾਰ ਦੇ ਵੱਲੋਂ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਦੇ ਮਨ ਨੂੰ ਬਹੁਤ ਜ਼ਿਆਦਾ ਚੇਂਜ ਕੀਤਾ। ਹੁਣ ਉਹ ਸੈਲਰੀ ਦੇ ਪੈਸੇ ਵੀ ਘਰ ਦਿੰਦੇ ਹਨ ਔਰ ਉਹਨਾਂ ਨੇ ਬਾਈਕ ਦੀ ਜ਼ਿੱਦ ਕਰਨੀ ਵੀ ਛੱਡ ਦਿੱਤੀ ਹੈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਪਰਮਿੰਦਰ ਦੀ ਆ। ਉਹ ਜਿਸ ਜਗ੍ਹਾ ਜੌਬ ਕਰਦੇ ਸਨ, ਉਹਨਾਂ ਦੀ ਜੌਬ ਛੁੱਟਣ ਦਾ ਡਰ ਸੀ ਔਰ ਉਹਨਾਂ ਦੀ ਬਦਲੀ ਬਹੁਤ ਜ਼ਿਆਦਾ ਦੂਰ ਕਰਨ ਲੱਗੇ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਜੌਬ ਵੀ ਬਰਕਰਾਰ ਹੈ ਔਰ ਉਹਨਾਂ ਦੀ ਬਦਲੀ ਵੀ ਨਹੀਂ ਹੋਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜਗੀਰ ਕੌਰ ਦੀ ਆ। ਉਹਨਾਂ ਦੀ ਫੈਮਿਲੀ ਉਹਨਾਂ ਨੂੰ ਚਰਚ ਜਾਣ ਤੋਂ ਬਹੁਤ ਜ਼ਿਆਦਾ ਰੋਕਦੇ ਸਨ ਔਰ ਚਰਚ ਜਾਣ ਕਰਕੇ ਉਹਨਾਂ ਦੇ ਘਰ 'ਚ ਕਲੇਸ਼ ਰਹਿੰਦਾ ਸੀ। ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੇ ਚਰਚ ਜਾਣ ਤੋਂ ਨਹੀਂ ਰੋਕਿਆ। ਹੁਣ ਉਹ ਹਰ ਸੰਡੇ ਚਰਚ ਜਾਂਦੇ ਹਨ ਔਰ ਇਸ 'ਚ ਕੋਈ ਵੀ ਰੁਕਾਵਟ ਨਹੀਂ ਆਉਂਦੀ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਰਾਣੀ ਦੀ ਹੈ।
ਸਿਸਟਰ ਹਰ ਮਹੀਨੇ ਹੀ ਇੱਕ ਹਫ਼ਤੇ ਦੀ ਫਾਸਟਿੰਗ ਸਭ ਦੇ ਨਾਲ ਮਿਲ ਕੇ ਕਰਦੇ ਸਨ, ਪਰ ਉਹ ਇਕੱਲੇ ਹੀ ਫਾਸਟਿੰਗ ਕਰਦੇ ਸਨ। ਜਦੋਂ ਲਾਸਟ ਮਹੀਨੇ ਫਾਸਟਿੰਗ 'ਚ ਬੋਲਿਆ ਗਿਆ ਸੀਗਾ ਕਿ ਤੁਸੀਂ ਆਪਣੇ ਨਾਲ ਹੋਰ ਵੀ ਲੋਕਾਂ ਨੂੰ ਜੋੜਨਾ ਆ, ਤਾਂ ਸਿਸਟਰ ਨੇ ਬਹੁਤ ਜਣਿਆਂ ਨੂੰ ਸੁਸਮਾਚਾਰ ਸੁਣਾਇਆ, ਪਰਮੇਸ਼ਰ ਦੇ ਬਾਰੇ ਦੱਸਿਆ ਔਰ ਫਾਸਟਿੰਗ ਦੇ ਬਾਰੇ ਵੀ। ਤਾਂ ਇਸ ਵਾਰ ਲਾਸਟ ਮਹੀਨੇ ਜਦੋਂ ਉਹਨਾਂ ਨੇ ਫਾਸਟਿੰਗ ਕੀਤੀ, ਤਾਂ ਉਹਨਾਂ ਦੇ ਨਾਲ ਛੇ ਹੋਰ ਲੋਕ ਜੁੜ ਗਏ ਔਰ ਉਹਨਾਂ ਨੇ ਪੂਰੇ ਹਫ਼ਤੇ ਦੀ ਫਾਸਟਿੰਗ ਕੀਤੀ। ਸਿਸਟਰ ਦੱਸਦੇ ਹਨ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਸਮੇਂ ਤੋਂ ਪ੍ਰੋਬਲਮ ਸੀ ਔਰ ਫਾਸਟਿੰਗ ਦੇ ਸਮੇਂ ਹੀ ਜਦ ਉਹ ਸੋ ਰਹੇ ਸਨ, ਤਾਂ ਖੁਦਾ ਨੇ ਉਹਨਾਂ ਦੀਆਂ ਅੱਖਾਂ ਨੂੰ ਛੋਹਿਆ। ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀਆਂ ਅੱਖਾਂ ਨੂੰ ਕਿਸੇ ਨੇ ਛੋਹਿਆ ਹੈ ਔਰ ਜਦ ਉਹ ਉੱਠੇ ਤਾਂ ਉਹਨਾਂ ਦੀਆਂ ਅੱਖਾਂ ਬਿਲਕੁਲ ਠੀਕ ਹੋ ਚੁੱਕੀਆਂ ਸਨ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਵਿਸ਼ਵਾਸ ਦੇ ਬਾਰੇ ਕੁਝ ਵਚਨਾਂ ਨੂੰ ਜਾਣਾਂਗੇ ਕਿ ਵਿਸ਼ਵਾਸ ਕਿੱਦਾਂ ਦਾ ਹੋਣਾ ਚਾਹੀਦਾ ਸਾਡਾ ਔਰ ਕਿਸ ਕਦਰ ਅਸੀਂ ਖੁਦਾ ਦੇ ਵਿੱਚ ਵਿਸ਼ਵਾਸ ਦੇ ਵਿੱਚ ਔਰ ਲਗਾਤਾਰ ਮਿਹਨਤ ਕਰਨ 'ਚ ਬਣੇ ਰਹੀਏ। ਤਾਂ ਉਹ ਜਾਣਨ ਦੇ ਲਈ ਅਸੀਂ ਕਲਾਮ 'ਚੋਂ ਪੜ੍ਹਾਂਗੇ ਲੂਕਾ 18 ਉਹਦੀ 35 ਤੋਂ ਲੈ ਕੇ 38 ਨੰਬਰ ਆਇਤ ਤੱਕ। ਇਸ ਤਰ੍ਹਾਂ ਹੋਇਆ ਕਿ ਜਦ ਯੀਸ਼ੂ ਯਰੀਹੋ ਦੇ ਨੇੜੇ ਪਹੁੰਚਿਆ, ਤਾਂ ਇੱਕ ਅੰਨ੍ਹਾ ਸੜਕ ਦੇ ਕਿਨਾਰੇ ਬੈਠਾ ਭੀਖ ਮੰਗਦਾ ਸੀ। ਅਤੇ ਉਸਨੇ ਭੀੜ ਲੰਘਦੀ ਸੁਣ ਕੇ ਪੁੱਛਿਆ ਕਿ ਇਹ ਕੀ ਹੋ ਰਿਹਾ ਹੈ? ਲੋਕਾਂ ਨੇ ਉਸ ਨੂੰ ਦੱਸਿਆ ਜੋ ਯੀਸ਼ੂ ਨਾਸਰੀ ਇੱਥੋਂ ਲੰਘ ਰਿਹਾ ਹੈ। ਤਦ ਉਸਨੇ ਪੁਕਾਰ ਕੇ ਕਿਹਾ, ਹੇ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰੋ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕਲਾਮ 'ਚ ਲਿਖਿਆ ਕਿ ਜਦ ਯੀਸ਼ੂ ਮਸੀਹ ਜਾ ਰਹੇ ਸੀ, ਤਾਂ ਉਸ ਜਗ੍ਹਾ ਤੇ ਬਹੁਤ ਸਾਰੇ ਲੋਕ ਸੀ ਜਿਹੜੇ ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਸੀਗੇ। ਬਹੁਤ ਸਾਰੇ ਲੋਕ ਸੀ ਜਿਹੜੇ ਉਹਨਾਂ ਨੂੰ ਦੂਰ ਦੂਰ ਤੋਂ ਫੋਲੋ ਕਰ ਰਹੇ ਸੀ। ਉਹ ਜਿੱਥੇ ਵੀ ਜਾਂਦੇ ਸੀ, ਉਹਨਾਂ ਦੇ ਨਾਲ ਨਾਲ ਜਾਂਦੇ ਸੀ। ਪਰ ਇੱਕ ਅੰਨ੍ਹਾ ਸੀਗਾ ਜਿਹੜਾ ਸੜਕ ਦੇ ਕੰਢੇ ਤੇ ਬੈਠਾ ਹੋਇਆ ਸੀ, ਜਿਹੜਾ ਕਿਤੇ ਜਾ ਨਹੀਂ ਸੀ ਸਕਦਾ, ਜਿਹੜਾ ਯੀਸ਼ੂ ਦੇ ਮਗਰ ਮਗਰ ਔਰ ਉਹਨੂੰ ਮਤਲਬ ਫੋਲੋ ਨਹੀਂ ਸੀ, ਫਿਜ਼ੀਕਲੀ ਫੋਲੋ ਨਹੀਂ ਸੀ ਕਰ ਸਕਦਾ, ਪਰ ਉਹਨੇ ਵਿਸ਼ਵਾਸ ਦੇ ਥਰੂ ਉਹਨੂੰ ਫੋਲੋ ਕੀਤਾ। ਔਰ ਉਹ ਕਿਸ ਤਰ੍ਹਾਂ? ਕਲਾਮ 'ਚ ਲਿਖਿਆ, ਕਹਿੰਦਾ ਜਦ ਉਹਨੂੰ ਪਤਾ ਲੱਗਿਆ ਕਿ ਇਹ ਭੀੜ ਦੀ ਆਵਾਜ਼ ਕਾਹਦੀ ਆ, ਕਿਉਂਕਿ ਇਹਨਾਂ ਦੇ ਨਾਲ ਯੀਸ਼ੂ ਨਾਸਰੀ ਜਾ ਰਹੇ ਆ, ਔਰ ਜਦ ਉਹਨੂੰ ਇਹ ਚੀਜ਼ ਦਾ ਪਤਾ ਲੱਗਿਆ ਤਾਂ ਉਹ ਉੱਠਿਆ ਅਤੇ ਉਹਨੇ ਉਸੇ ਸਮੇਂ ਪੁਕਾਰਿਆ, ਕਹਿੰਦਾ, ਹੇ ਦਾਊਦ ਦੇ ਪੁੱਤਰ, ਮੇਰੇ ਤੇ ਦਇਆ ਕਰੋ। ਹੁਣ ਜੇ ਅਸੀਂ ਵੇਖੀਏ ਤਾਂ ਯੀਸ਼ੂ ਦੇ ਨਾ ਤਾਂ ਉਹ ਅੰਨ੍ਹਾ ਕਿਤੇ ਜਾ ਸਕਦਾ ਸੀ, ਸੜਕ ਦੇ ਕੰਢੇ ਬੈਠਾ ਭੀਖ ਮੰਗਦਾ ਰਹਿੰਦਾ ਸੀ ਤੇ ਆਪਣਾ ਗੁਜ਼ਾਰਾ ਕਰਦਾ ਸੀ। ਹੁਣ ਉਹਨੂੰ ਯੀਸ਼ੂ ਬਾਰੇ ਕਿੱਦਾਂ ਪਤਾ ਲੱਗਿਆ? ਆਖਿਰ ਉਹਨੇ ਸੰਸਾਰ ਦੀ ਖਬਰ ਕਿਸ ਤਰ੍ਹਾਂ ਪਾਈ ਹੈ ਨਾ? ਇਹ ਅੰਨ੍ਹਾ ਸੀ, ਉਹ ਇੱਧਰ ਉੱਧਰ ਜਾਂਦਾ ਡਰਦਾ ਹੋਏਗਾ, ਪਤਾ ਨਹੀਂ ਕਿੰਨਾ ਕੁ ਹੀ ਉਹਨੂੰ ਪ੍ਰੋਬਲਮ ਹੁੰਦੀ ਹੋਊਗੀ ਸਫ਼ਰ ਕਰਨ ਦੇ ਵਿੱਚ ਕਿ ਇੱਥੋਂ ਮੈਂ ਕਿੱਥੇ ਜਾਵਾਂ, ਉੱਧਰ ਨੂੰ ਕਿੱਦਾਂ ਜਾਵਾਂ, ਸੜਕ ਕਿੱਦਾਂ ਕਿੱਦਾਂ ਪਾਰ ਕਰਾਂ। ਬੇਸ਼ੱਕ ਉਦੋਂ ਇੰਨਾ ਜ਼ਿਆਦਾ ਟ੍ਰੈਫਿਕ ਨਹੀਂ ਸੀਗਾ, ਈਵਨ ਦੋ ਉਦੋਂ ਕੋਈ ਜ਼ਿਆਦਾ ਜ਼ਿਆਦਾ ਤਾਂ ਕੀ ਗੱਡੀਆਂ ਵਗੈਰਾ ਤਾਂ ਬਿਲਕੁਲ ਹੀ ਨਹੀਂ ਸੀ। ਨੋਰਮਲ ਲੋਕੀ ਪੈਦਲ ਵਾਕ ਹੀ ਜ਼ਿਆਦਾਤਰ ਕਰਦੇ ਸੀਗੇ, ਪਰ ਉਦੋਂ ਇੰਨਾ ਜ਼ਿਆਦਾ ਟ੍ਰੈਫਿਕ ਤਾਂ ਨਹੀਂ ਹੋਊਗਾ, ਪਰ ਇੱਕ ਅੰਨ੍ਹੇ ਲਈ ਤਾਂ ਸਾਫ਼ ਜਗ੍ਹਾ ਤੇ ਤੁਰਨਾ ਵੀ ਬਹੁਤ ਮੁਸ਼ਕਿਲ ਆ। ਹੁਣ ਉਹਨੇ ਕਿਤੇ ਯੀਸ਼ੂ ਨੂੰ ਚੱਲ ਫਿਰ ਕੇ ਫੋਲੋ ਨਹੀਂ ਕੀਤਾ ਹੋਊਗਾ, ਉਹਨੇ ਕਿਤੇ ਯੀਸ਼ੂ ਦਾ ਪ੍ਰਚਾਰ ਸੁਣਨ ਵੀ ਨਹੀਂ ਗਿਆ ਹੋਊਗਾ, ਪਰ ਉਹਨੂੰ ਯੀਸ਼ੂ ਬਾਰੇ ਫਿਰ ਵੀ ਪਤਾ ਸੀ।
ਭਾਵ ਕਿ ਯੀਸ਼ੂ ਦੀ ਖਬਰ ਕੋਨੇ-ਕੋਨੇ ਤੇ ਫੈਲੀ ਹੋਈ ਸੀ। ਹੁਣ ਜਿਹੜੇ ਲੋਕ ਉਹਨੂੰ ਵੇਖ ਰਹੇ ਸੀਗੇ, ਜਿਹੜੇ ਲੋਕ ਉਹਨੂੰ ਚੱਲਦਾ ਫਿਰਦਾ ਵੇਖ ਰਹੇ ਸੀ, ਜਿਹੜੇ ਲੋਕ ਉਹਦੇ ਕੰਮਾਂ ਨੂੰ ਵੇਖ ਰਹੇ ਸੀਗੇ, ਜਿਹੜੇ ਲੋਕ ਉਹਦੇ ਨਾਲ-ਨਾਲ ਚੱਲ ਰਹੇ ਸੀ, ਉਹਨਾਂ ਵਿੱਚੋਂ ਵੀ ਕੁਝ ਐਸੇ ਸੀਗੇ ਜਿਹੜੇ ਉਹਦੇ ਤੇ ਸ਼ੱਕ ਕਰਨ ਲੱਗ ਗਏ। ਉਹਨਾਂ ਵਿੱਚੋਂ ਹੀ ਕੁਝ ਐਸੇ ਨਿਕਲੇ ਜਿਨ੍ਹਾਂ ਨੇ ਉਹਦੇ ਖਿਲਾਫ ਝੂਠੀਆਂ ਗਵਾਹੀਆਂ ਦਿੱਤੀਆਂ, ਕਿਉਂਕਿ ਬਹੁਤੇ ਲੋਕਾਂ ਨੇ ਇਹ ਗੱਲ ਕਿਹਾ ਵੀ ਹਾਂ, ਅਸੀਂ ਵੀ ਸੁਣਿਆ ਇਹਨੇ ਆਪਣੇ ਆਪ ਦੇ ਬਾਰੇ ਆਹ ਗੱਲ ਬੋਲੀ ਸੀ। ਭਾਵ ਕਿ ਉਹਦੀਆਂ ਗੱਲਾਂ ਸੁਣਦੇ ਵੀ ਸੀਗੇ, ਮਤਲਬ ਕਿ ਉਹਦੇ ਬਾਰੇ ਜਾਣਦੇ ਸੀਗੇ ਔਰ ਉਹਦੇ ਨਾਲ ਨਾਲ ਵੀ ਚੱਲਦੇ ਸੀਗੇ, ਪਰ ਉਹਨਾਂ ਦਾ ਵਿਸ਼ਵਾਸ ਐਸਾ ਸੀ ਕਿ ਉਹ ਸੰਕਟ ਵੇਖ ਕੇ ਘਬਰਾ ਗਏ। ਪਰ ਇੱਕ ਅੰਨ੍ਹੇ ਦਾ ਵਿਸ਼ਵਾਸ ਦੇਖ ਲਓ, ਇੱਕ ਅੰਨ੍ਹੇ ਨੇ ਵਿਸ਼ਵਾਸ ਕੀਤਾ ਔਰ ਉਹਨੇ ਪੁਕਾਰ ਕੇ ਕਿਹਾ ਕਿ ਦਾਊਦ ਦੇ ਪੁੱਤਰ, ਮੇਰੇ ਤੇ ਦਇਆ ਕਰ। ਹੁਣ ਦਾਊਦ ਦੇ ਪੁੱਤਰ ਬਾਰੇ ਜਿੰਨੀਆਂ ਭਵਿੱਖਬਾਣੀਆਂ ਪਵਿੱਤਰ ਗ੍ਰੰਥ 'ਚ ਲਿਖੀਆਂ ਹੋਈਆਂ ਸੀ, ਅੱਖਾਂ ਵਾਲਿਆਂ ਨੇ ਉਹਨਾਂ ਨੂੰ ਪੜ੍ਹਿਆ ਸੀ, ਵੇਖਣ ਵਾਲਿਆਂ ਨੇ ਉਹਨਾਂ ਨੂੰ ਵੇਖ ਲਿਆ, ਉਹਨਾਂ ਕੰਮਾਂ ਨੂੰ ਹੁੰਦਿਆਂ ਹੋਇਆਂ ਵੇਖ ਲਿਆ, ਕੰਨਾਂ ਵਾਲਿਆਂ ਨੇ ਉਹਦੇ ਬਾਰੇ ਸੁਣ ਲਿਆ ਔਰ ਸਭ ਨੇ ਉਹਨੂੰ ਆਪਣੇ ਅੱਖੀਂ ਆਉਂਦੇ ਜਾਂਦੇ ਚੱਲਦੇ ਫਿਰਦੇ ਸਾਰੇ ਕੰਮਾਂ ਨੂੰ ਅਬਜ਼ਰਵ ਵੀ ਕੀਤਾ ਔਰ ਵੇਖ ਵੀ ਲਿਆ। ਪਰ ਸਟਿਲ ਉਹਨਾਂ ਦੇ ਵਿੱਚ ਕੀ ਸੀਗਾ? ਉਹ ਲੋਕ ਅਣਆਗਿਆਕਾਰ ਸੀ, ਉਹ ਲੋਕ ਵਚਨ ਦੀ ਉਲੰਘਣਾ ਕਰ ਰਹੇ ਸੀ। ਉਹ ਵੇਖਦਿਆਂ ਹੋਇਆਂ ਵੀ ਨਹੀਂ ਸੀ ਵੇਖ ਰਹੇ, ਉਹ ਸੁਣਦਿਆਂ ਹੋਇਆਂ ਵੀ ਨਹੀਂ ਸੀ ਸੁਣ ਰਹੇ। ਉਹ ਅਣਆਗਿਆਕਾਰੀ ਦੇ ਪੁਤਲੇ ਹੀ ਸੀ। ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਅਣਆਗਿਆਕਾਰੀ ਸੀ ਕਿ ਉਹਨਾਂ ਦੇ ਅੰਦਰ ਅੰਧ ਵਿਸ਼ਵਾਸ ਸੀ। ਈਵਨ ਸਾਰਿਆਂ 'ਚ ਨਹੀਂ, ਆਫ ਕੋਰਸ ਜਿਹੜੀਆਂ ਭੀੜਾਂ ਉਹਦੇ ਪਿੱਛੇ ਚੱਲ ਰਹੀਆਂ ਸੀ, ਉਹਦੇ ਵਿੱਚੋਂ ਸਭ ਦੇ ਸਭ ਹੀ ਤਾਂ ਅਣਆਗਿਆਕਾਰ ਜਾਂ ਅੰਧ ਵਿਸ਼ਵਾਸੀ ਨਹੀਂ ਹੋਣਗੇ, ਪਰ ਕੁਝ ਐਸੇ ਲੋਕ ਸੀ ਜਿਨ੍ਹਾਂ ਨੇ ਸੁਣਦਿਆਂ ਹੋਇਆਂ ਵੀ ਉਹਨੂੰ ਨਾ ਸੁਣਿਆ, ਵੇਖਦਿਆਂ ਹੋਇਆਂ ਵੀ ਉਹਨੂੰ ਨਾ ਦੇਖਿਆ। ਪਰ ਇੱਕ ਅੰਨ੍ਹਾ ਸੀ ਜਿਹਨੇ ਸਿਰਫ ਸੁਣਿਆ ਉਹਦੇ ਬਾਰੇ ਔਰ ਉਹਦੇ ਤੇ ਵਿਸ਼ਵਾਸ ਕਰ ਲਿਆ। ਹਾਲੇਲੂਇਆ। ਹੁਣ ਆਪਾਂ ਕਵਾਂਗੇ ਵੀ ਉਹ ਤਾਂ ਅੰਨ੍ਹਾ ਸੀ, ਉਹਦੀਆਂ ਤਾਂ ਅੱਖਾਂ ਖਰਾਬ ਸੀ, ਉਹਨੂੰ ਤਾਂ ਆਹ ਸੀਗਾ ਵੀ ਮੈਨੂੰ ਕਿਵੇਂ ਨਾ ਕਿਵੇਂ ਦਿਸ ਜਾਵੇ, ਉਹਨੂੰ ਤਾਂ ਹੱਥ ਪੈਰ ਮਾਰਨੇ ਸੀ। ਤਾਂ ਅੱਜ ਸਾਡੇ ਘਰੇ ਸਾਰਾ, ਮਤਲਬ ਸਾਡੇ ਘਰਾਂ 'ਚ ਕੋਈ ਰੋਗ ਨਹੀਂ ਹੈਗੇ? ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਥਾਇਰਾਇਡ ਆ, ਕਿਸੇ ਨੂੰ ਅਸਥਮਾ ਆ, ਕਿਸੇ ਨੂੰ ਜੋੜਾਂ ਦੇ ਦਰਦ ਆ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਆ, ਕੋਈ ਲੀਵਰ ਦੀ ਪ੍ਰੋਬਲਮ ਲੈ ਕੇ ਬੈਠਾ, ਕਿਸੇ ਨੂੰ ਪੇਟ ਦੇ ਰੋਗ ਆ, ਅੱਖਾਂ ਕੰਨਾਂ ਦੇ ਰੋਗ ਆ। ਸਾਰੇ ਰੋਗ ਬੜੇ ਆਮ ਜਿਹੇ ਰੋਗ ਸਾਡੇ ਸਾਰਿਆਂ ਦੇ ਘਰਾਂ 'ਚ ਵਸੇ ਪਏ ਆ। ਅਗਰ ਉਸ ਅੰਨ੍ਹੇ ਨੂੰ ਆਪਣੀਆਂ ਅੱਖਾਂ ਠੀਕ ਕਰਾਉਣ ਦੀ ਲੋੜ ਸੀ ਔਰ ਉਹਨੇ ਇੰਨਾ ਵਧੀਆ ਵਿਸ਼ਵਾਸ ਕਰ ਲਿਆ ਵੀ ਉਹਨੇ ਉਸ ਘੜੀ ਉਹਨੂੰ ਇਹ ਕਹਿ ਕੇ ਪੁਕਾਰਿਆ ਕਿ ਹੇ ਦਾਊਦ ਦੇ ਪੁੱਤਰ। ਉਹਨੂੰ ਵਿਸ਼ਵਾਸ ਸੀ ਕਿ ਦਾਊਦ ਦੇ ਘਰਾਣੇ 'ਚੋਂ ਜੋ ਆਉਣ ਵਾਲਾ ਆ, ਉਹ ਇਹੀ ਆ। ਉਹਨੇ ਸੁਣ ਕੇ ਹੀ ਅੰਦਾਜ਼ਾ ਲਗਾ ਲਿਆ। ਤੇ ਅੱਜ ਅਸੀਂ ਵੇਖ ਰਹੇ ਹਾਂ ਤੇ ਹਜ਼ਾਰਾਂ ਸਾਲਾਂ ਦੀਆਂ ਗਵਾਹੀਆਂ ਸੁਣ ਰਹੇ ਹਾਂ ਇਸ ਬਾਈਬਲ ਦੇ ਦੁਆਰਾ, ਫਿਰ ਵੀ ਸਾਡਾ ਵਿਸ਼ਵਾਸ ਕੀ ਆ ਕਿ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ, ਪਤਾ ਨਹੀਂ ਯੀਸ਼ੂ ਕਰੂਗਾ ਕਿ ਨਹੀਂ, ਚਲ ਯੀਸ਼ੂ ਦੇ ਨਾਲ ਨਾਲ ਕਿਸੇ ਚੰਗੜੇ ਬਾਬੇ ਤੋਂ ਵੀ ਹੱਥ ਪਵਾ ਲੈਂਦੇ ਆ, ਆਹੋ ਫਿਰ ਉਹ ਭੂਤਾਂ ਭਾਤਾਂ ਨੂੰ ਕੰਟਰੋਲ ਕਰ ਲੂਗਾ, ਯੀਸ਼ੂ ਦਾ ਪ੍ਰੋਸੈਸ ਥੋੜ੍ਹਾ ਸਲੋ ਹੈਗਾ ਆ। ਸਾਡੇ ਵਿੱਚ ਐਸੇ ਬਹੁਤ ਸਾਰੇ ਹੈ ਜਿਨ੍ਹਾਂ ਦੇ ਅੰਦਰ ਆਹ ਚੀਜ਼ਾਂ ਚੱਲ ਰਹੀਆਂ ਕਿ ਜਿਵੇਂ ਲਾਈਨਾਂ 'ਚ ਪਹਿਲਾਂ ਬਾਬੇ, ਮਾਤਾ, ਸ਼ਿਵ ਜੀ ਸਭ ਕੁਛ ਲੱਗੇ ਹੋਏ ਸੀ, ਉਸੇ ਲਾਈਨ 'ਚ ਹੁਣ ਅਸੀਂ ਯੀਸ਼ੂ ਰੱਖ ਲਿਆ ਆ।
ਪਰ ਅੰਨ੍ਹੇ ਦਾ ਵਿਸ਼ਵਾਸ ਦੇਖੋ ਕਿ ਉਹਨੇ ਵੇਖਿਆ ਵੀ ਨਹੀਂ ਸੀ ਉਹਦੇ ਕੰਮਾਂ ਨੂੰ, ਉਹਨੇ ਯਿਸੂ ਨੂੰ ਵੇਖਿਆ ਵੀ ਨਹੀਂ ਸੀ, ਪਰ ਉਹਨੇ ਉਹਦੇ ਕੰਮਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਲਿਆ ਕਿ ਪਵਿੱਤਰ ਗ੍ਰੰਥ 'ਚ ਇਹ ਗੱਲਾਂ ਲਿਖੀਆਂ ਆ, ਮੈਂ ਲੋਕਾਂ ਤੋਂ ਸੁਣੀਆਂ ਆ, ਹੁਣ ਉਹੀ ਕੰਮ ਯਿਸੂ ਕਰ ਰਿਹਾ ਆ, ਇਹਦਾ ਮਤਲਬ ਇਹੀ ਦਾਊਦ ਦਾ ਪੁੱਤਰ ਆ। ਪਰ ਵਚਨ 'ਚ ਲਿਖਿਆ, ਹਾਏ ਉਹਨਾਂ ਵੇਖਣ ਵਾਲਿਆਂ ਦੇ ਉੱਤੇ ਜਿਹੜੇ ਵੇਖਦਿਆਂ ਹੋਇਆਂ ਵੀ ਨਹੀਂ ਵੇਖਦੇ, ਹਾਏ ਉਹਨਾਂ ਕੰਨਾਂ ਦੇ ਉੱਤੇ ਜਿਨ੍ਹਾਂ ਨੇ ਸੁਣਦੇ ਹੋਇਆਂ ਵੀ ਨਹੀਂ ਸੁਣਿਆ, ਹਾਏ ਉਹਨਾਂ ਦੇ ਉੱਤੇ ਜਿਨ੍ਹਾਂ ਨੇ ਯਿਸੂ ਦੇ ਨਾਲ ਰਹਿ ਕੇ ਵੀ ਉਹਦੇ ਖਿਲਾਫ ਝੂਠੀਆਂ ਗਵਾਹੀਆਂ ਦੇ ਦਿੱਤੀਆਂ। ਇਸ ਲਈ ਸਾਡੇ ਅੰਦਰ ਵਿਸ਼ਵਾਸ ਉਸ ਅੰਨ੍ਹੇ ਜਿਹਾ ਹੋਣਾ ਚਾਹੀਦਾ ਆ ਕਿ ਅਸੀਂ ਪੂਰੀਆਂ ਗੱਲਾਂ ਤੇ ਵਿਸ਼ਵਾਸ ਕਰੀਏ। ਪਰ ਹੁਣ ਉਸ ਅੰਨ੍ਹੇ ਦਾ ਵਿਸ਼ਵਾਸ ਜੋ ਸੀ, ਕਿਉਂਕਿ ਉਹਨੇ ਵਚਨ ਦੇ ਅਨੁਸਾਰ ਉਹਨੂੰ ਜਾਂਚਿਆ। ਪਰ ਅਸੀਂ ਅੰਧ ਵਿਸ਼ਵਾਸੀ ਨਾ ਹੋਈਏ, ਅਸੀਂ ਵੀ ਜਦ ਵੇਖੀਏ ਤਾਂ ਉਸ ਚੀਜ਼ ਨੂੰ ਵਚਨ ਦੇ ਨਾਲ ਜੱਜ ਕਰੀਏ, ਵੇਖੀਏ ਕਿ ਕੀ ਜੋ ਕੋਈ ਸਾਨੂੰ ਸਿਖਾ ਰਿਹਾ ਉਹ ਵਚਨ ਦੇ ਅਨੁਸਾਰ ਹੈ। ਅਗਰ ਕੋਈ ਸਿੱਖਿਆ ਸਾਨੂੰ ਦੇ ਰਿਹਾ, ਕਿ ਉਹਦੀ ਸਿੱਖਿਆ ਵਚਨ ਨਾਲ ਮੇਲ ਕਰਦੀ ਹੈ, ਕੀ ਉਹਦੀ ਸਿੱਖਿਆ ਵਚਨ ਦੇ ਨਾਲ ਤਾਲੁਕ ਕਰਦੀ ਹੈ, ਜੋ ਵਚਨ ਬੋਲਿਆ ਜਾ ਰਿਹਾ, ਜੋ ਵਚਨ ਲਿਖਿਆ ਜਾ ਰਿਹਾ, ਕੀ ਉਹਦੇ ਨਾਲ ਮੈਚ ਕਰਦੀ ਹੈ। ਹੁਣ ਯਿਸੂ ਬਾਰੇ ਜੋ ਜੋ ਭਵਿੱਖਬਾਣੀਆਂ ਹੋਈਆਂ ਸੀ, ਸਭ ਨੇ ਸੁਣੀਆਂ ਸੀ, ਪਰ ਉਹ ਯਿਸੂ ਤੇ ਵਿਸ਼ਵਾਸ ਨਹੀਂ ਕਰ ਪਾ ਰਹੇ ਸੀ, ਕਿਉਂਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਸੀ ਉਹ ਐਦਾਂ ਸੀ ਵੀ ਸ਼ਾਇਦ ਉਹ ਕਿਸੇ ਰਾਜੇ ਦੇ ਨਿਆਂ ਹੀ ਆਊਗਾ। ਪਰ ਇੱਕ ਅੰਨ੍ਹੇ ਨੇ ਵੀ ਉਹਦੇ ਤੇ ਵਿਸ਼ਵਾਸ ਕਰ ਲਿਆ। ਪਰ ਹਾਏ ਸਾਡੇ ਵੇਖਣ ਵਾਲਿਆਂ ਦੇ ਉੱਤੇ, ਜਿਹੜੇ ਅੱਜ ਯਿਸੂ ਦੇ ਸਾਰੇ ਕੰਮ ਵੇਖਣ ਤੋਂ ਬਾਅਦ ਵੀ ਕਹਿ ਦਿੰਦੇ ਆ, ਪਤਾ ਨਹੀਂ ਸਾਡੇ ਤੇ ਰੱਬ ਦਇਆ ਕਿਉਂ ਨਹੀਂ ਕਰਦਾ, ਪਤਾ ਨਹੀਂ ਸਾਡੇ ਦਿਨ ਕਦੋਂ ਬਦਲਣਗੇ। ਸਾਡੇ ਦਿਨ ਉਦੋਂ ਬਦਲਣਗੇ ਜਦੋਂ ਉਸ ਅੰਨ੍ਹੇ ਦੀ ਤਰ੍ਹਾਂ ਅਸੀਂ ਖੁਦਾ ਤੇ ਵਿਸ਼ਵਾਸ ਕਰਾਂਗੇ ਕਿ ਹੇ ਦਾਊਦ ਦੇ ਪੁੱਤਰ, ਦਇਆ ਕਰ ਮੇਰੇ ਤੇ, ਕਿਉਂਕਿ ਮੈਨੂੰ ਤੇਰੇ ਤੇ ਭਰੋਸਾ ਹੈ। ਤਾਂ ਨੈਕਸਟ ਫਿਰ ਕੀ ਹੋਇਆ ਉਹਦੇ ਨਾਲ, ਅਸੀਂ ਵਚਨ ਚੋਂ ਪੜ੍ਹਦੇ ਹਾਂ, ਲੂਕਾ 18 ਉਹਦੀ 39 ਤੋਂ ਲੈ ਕੇ 42 ਨੰਬਰ ਆਇਤ ਤੱਕ। ਜਿਹੜੇ ਅੱਗੇ ਜਾਂਦੇ ਹਨ ਉਹਨਾਂ ਨੇ ਉਸ ਨੂੰ ਝਿੜਕਿਆ ਕਿ ਚੁੱਪ ਕਰ, ਪਰ ਉਹ ਸਗੋਂ ਹੋਰ ਵੀ ਉੱਚੀ ਆਵਾਜ਼ ਦੇ ਕੇ ਬੋਲਿਆ, ਹੇ ਦਾਊਦ ਦੇ ਪੁੱਤਰ, ਮੇਰੇ ਤੇ ਦਇਆ ਕਰੋ। ਤਦ ਯਿਸੂ ਨੇ ਰੁਕ ਕੇ ਉਸ ਨੂੰ ਆਪਣੇ ਕੋਲ ਲਿਆਉਣ ਦੀ ਆਗਿਆ ਦਿੱਤੀ ਅਤੇ ਜਦ ਉਹ ਉਸ ਕੋਲ ਆਇਆ ਤਾਂ ਉਸ ਨੇ ਉਹਨੂੰ ਪੁੱਛਿਆ ਕਿ ਤੂੰ ਚਾਹੁੰਦਾ ਹੈ ਜੋ ਮੈਂ ਤੇਰੇ ਲਈ ਕਰਾਂ? ਉਸ ਨੇ ਆਖਿਆ, ਪ੍ਰਭੂ ਜੀ, ਮੈਂ ਵੇਖਣ ਲੱਗ ਜਾਵਾਂ। ਤਦ ਯਿਸੂ ਨੇ ਉਸ ਨੂੰ ਕਿਹਾ, ਸੁਜਾਖਾ ਹੋ ਜਾ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਹੈ। ਔਰ ਕਲਾਮ 'ਚ ਲਿਖਿਆ ਕਿ ਉਸੇ ਘੜੀ ਉਹ ਵੇਖਣ ਲੱਗਾ। ਹਾਲੇਲੂਇਆ। ਤਾਂ ਹੁਣ ਅਸੀਂ ਕਹਿੰਦੇ ਹਾਂ ਵੀ ਸਾਡੇ ਜੀ ਰੁਕਾਵਟਾਂ ਬਹੁਤ ਆ, ਸਾਡੇ ਹਸਬੈਂਡ ਨਹੀਂ ਸਾਨੂੰ ਜਾਣ ਦਿੰਦੇ, ਸਾਡੇ ਬੱਚੇ ਨਹੀਂ ਸਾਨੂੰ ਜਾਣ ਦਿੰਦੇ, ਸਾਡੀਆਂ ਨੌਹਾਂ ਨਹੀਂ ਮੰਨਦੀਆਂ, ਸਾਡੇ ਘਰ 'ਚ ਕਲੇਸ਼ ਪੈ ਜਾਂਦਾ ਜਦ ਅਸੀਂ ਦੁਆ ਕਰੀਏ। ਇੱਕ ਅੰਨ੍ਹਾ ਜਿਹਨੂੰ ਦਿਖਦਾ ਵੀ ਨਹੀਂ ਸੀ, ਲੋਕਾਂ ਨੇ ਉਹਦਾ ਵਿਰੋਧ ਕੀਤਾ। ਉਹਨੂੰ ਆਹ ਸੀਗਾ ਕਿ ਮੈਂ ਤਾਂ ਹੁਣ ਉਹਨੂੰ ਵੇਖ ਵੀ ਨਹੀਂ ਸਕਦਾ, ਹੁਣ ਮੈਂ ਇੰਨੀ ਭੀੜ 'ਚ ਉਹਨੂੰ ਪਛਾਣ ਵੀ ਨਹੀਂ ਸਕਦਾ। ਪਰ ਫਿਰ ਵੀ ਉਹਨੇ ਪੁਕਾਰਿਆ। ਉਹ ਕਹਿੰਦਾ ਮੈਂ ਨਹੀਂ ਉਹਨੂੰ ਪਛਾਣ ਸਕਦਾ ਤਾਂ ਕੀ ਹੋਇਆ, ਉਹ ਤਾਂ ਮੈਨੂੰ ਪਹਿਚਾਣਦਾ ਆ ਨਾ, ਕਿਉਂਕਿ ਉਹਦੇ ਅੰਦਰ ਵਿਸ਼ਵਾਸ ਸੀ ਕਿ ਯੀਸ਼ੂ ਮੇਰੇ ਲਈ ਕਰ ਸਕਦਾ ਆ। ਹੁਣ ਭਾਵੇਂ ਜੋ ਮਰਜ਼ੀ ਲੋਕ ਮੈਨੂੰ ਕਹੀ ਜਾਣ, ਮੇਰਾ ਪਰਮੇਸ਼ਰ ਮੈਨੂੰ ਕਰ ਸਕਦਾ ਹੈ ਚੰਗਾ, ਮੈਂ ਵੇਖ ਸਕਦਾ ਸਿਰਫ ਉਹਦੇ ਦੁਆਰਾ, ਉਹ ਮੈਨੂੰ ਪਛਾਣ ਲੂਗਾ, ਮੈਂ ਪੁਕਾਰ ਦਿੰਦਾ ਹੈ।
ਅੱਜ ਅਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਲੈ ਕੇ ਬਹਿ ਜਾਂਦੇ, ਪ੍ਰਭੂ ਕਦ ਤੱਕ ਪ੍ਰੀਖਿਆ ਲਵੇਂਗਾ, ਪ੍ਰਭੂ ਕਦ ਤੱਕ ਸਾਡੇ ਲੋਕ ਇੱਦਾਂ ਹੀ ਵਿਰੋਧ ਕਰਨਗੇ, ਪਰਮੇਸ਼ਰ ਕਿੰਨਾ ਦੇਰ ਸਾਡੇ ਪਰਿਵਾਰਿਕ ਲੋਕ ਇਸ ਤਰ੍ਹਾਂ ਰਹਿਣਗੇ, ਪਰਮੇਸ਼ਰ ਹੋਰ ਕਿੰਨਾ ਚਿਰ, ਪਤਾ ਨਹੀਂ ਅਸੀਂ ਪਰਮੇਸ਼ਰ ਨੂੰ ਕਿੰਨੇ ਹੀ ਸਵਾਲ ਕਰਦੇ ਹਾਂ। ਪਰ ਉਹਨੂੰ ਸਵਾਲ ਕਰਨ ਤੋਂ ਪਹਿਲਾਂ ਆਪਣੇ ਅੰਦਰ ਦੀ ਧਾਰਮਿਕਤਾ ਤੇ ਆਪਣਾ ਵਿਸ਼ਵਾਸ ਵੀ ਤਾਂ ਦੇਖੋ ਨਾ। ਅੰਨ੍ਹੇ ਦੇ ਵਿਸ਼ਵਾਸ ਨੇ ਉਹਨੂੰ ਚੰਗਾ ਕੀਤਾ। ਯੀਸ਼ੂ ਨੇ ਉਹਨੂੰ ਕੋਈ ਛੂਹਿਆ ਨਹੀਂ, ਯੀਸ਼ੂ ਨੇ ਉਹਨੂੰ ਕੋਈ ਬਹੁਤ ਵੱਡੀ ਪ੍ਰਾਰਥਨਾ ਲੰਬੀ ਚੌੜੀ ਨਹੀਂ ਕੀਤੀ, ਕੋਈ ਉਹਦੇ ਸਿਰ ਤੇ ਹੱਥ ਰੱਖ ਕੇ ਲੇ ਹੈਂਡ ਨਹੀਂ ਕੀਤੀ, ਪਰ ਉਹ ਯੀਸ਼ੂ ਨੇ ਉਸ ਨੂੰ ਵੇਖਿਆ, ਉਹਨੂੰ ਬੋਲਿਆ ਕਿ ਤੂੰ ਚਾਹੁੰਦਾ ਹੈ ਵੀ ਮੈਂ ਤੇਰੇ ਲਈ ਇਹ ਕੰਮ ਕਰਾਂ? ਉਹ ਕਹਿੰਦਾ, ਮੈਂ ਚਾਹੁੰਦਾ ਮੈਂ ਵੇਖਾਂ। ਤਾਂ ਯੀਸ਼ੂ ਨੇ ਉਹਨੂੰ ਕਿਹਾ, ਸੁਜਾਖਾ ਹੋ ਜਾ, ਤੇ ਇੱਕ ਵਚਨ 'ਚ ਲਿਖਿਆ ਉਸੇ ਘੜੀ ਉਹ ਚੰਗਾ ਹੋ ਗਿਆ ਔਰ ਉਹ ਵੇਖਣ ਲੱਗਾ। ਹੁਣ ਜੇ ਅਸੀਂ ਦੇਖੀਏ ਵੀ ਸਾਡਾ ਵਿਸ਼ਵਾਸ ਕੀ ਆ, ਪਹਿਲਾਂ ਲੰਬੀ ਸਾਰੀ ਪ੍ਰੇਅਰ ਹੋਵੇ, ਫਿਰ ਸਾਡੇ ਲਈ ਰੋਜ਼ ਪ੍ਰੇਅਰ ਹੋਵੇ, ਫਿਰ ਇਸ ਤੋਂ ਬਿਨਾਂ ਕੋਈ ਵਧੀਆ ਜਿਹਾ ਪਾਸਟਰ ਹੋਵੇ ਜਿਹਦੇ ਨਾਲ ਕਰੋੜਾਂ ਦੀ ਸੰਖਿਆ 'ਚ ਲੋਕ ਜੁੜੇ ਹੋਣ, ਫਿਰ ਉਹ ਸਾਡੇ ਸਿਰ 'ਤੇ ਹੱਥ ਰੱਖੇ, ਫਿਰ ਤਾਂ ਭਲਾ ਸਾਡਾ ਕੰਮ ਸੁਧਰ ਜੇ, ਉੱਦਾਂ ਨਹੀਂ ਹੋਣਾ। ਇੱਕ ਅੰਨ੍ਹਾ ਜਿਹੜਾ ਆਪਣੇ ਆਸਰੇ ਨਾਲ ਉਹਨੂੰ ਭੀੜ 'ਚੋਂ ਲੱਭ ਵੀ ਨਹੀਂ ਸਕਦਾ ਸੀ, ਇੱਕ ਅੰਨ੍ਹਾ ਜਿਹਨੂੰ ਲੋਕਾਂ ਨੇ ਬਹੁਤ ਰੋਕਿਆ, ਅਗਰ ਉਹਨੂੰ ਕਿਤੇ ਨਾ ਕਿਸੇ ਪਾਸੇ ਘੁਮਾ ਕੇ ਛੱਡ ਦਿੰਦੇ ਸ਼ਾਇਦ ਉਹਨੂੰ ਲੱਭਦਾ ਵੀ ਨਾ, ਜਗ੍ਹਾ ਵੀ ਨਾ ਪਤਾ ਲੱਗਦੀ ਕਿ ਮੈਂ ਹੈ ਕਿੱਥੇ ਹਾਂ। ਪਰ ਉਹਨੇ ਫਿਰ ਵੀ ਹਿੰਮਤ ਨਹੀਂ ਛੱਡੀ। ਉਹਨੇ ਜੋ ਸੁਣਿਆ ਉਹਦੇ 'ਤੇ ਵਿਸ਼ਵਾਸ ਕਰਕੇ ਯੀਸ਼ੂ ਨੂੰ ਪੁਕਾਰਿਆ ਅਤੇ ਉਹਦਾ ਕੰਮ ਜਿਸ ਲਈ ਉਹ ਪੁਕਾਰ ਰਿਹਾ ਸੀ ਉਸੇ ਘੜੀ ਹੋ ਗਿਆ। ਤਾਂ ਸਾਡੀ ਜ਼ਿੰਦਗੀ 'ਚ ਕਿੰਨੀਆਂ ਵੀ ਰੁਕਾਵਟਾਂ ਕਿਉਂ ਨਾ ਹੋਣ, ਕਿੰਨੇ ਵੀ ਲੋਕ ਸਾਡੇ ਵਿਰੁੱਧ ਨਾ ਖੜ੍ਹੇ ਹੋ ਜਾਣ, ਕਿੰਨਾ ਵੀ ਸਾਨੂੰ ਰੋਕਿਆ ਟੋਕਿਆ ਕਿਉਂ ਨਾ ਜਾਵੇ, ਪਰ ਜੇ ਸਾਡੇ ਅੰਦਰ ਉਸ ਅੰਨ੍ਹੇ ਜਿਹਾ ਵਿਸ਼ਵਾਸ ਹੈ ਤਾਂ ਯੀਸ਼ੂ ਸਾਨੂੰ ਆਪ ਪੁਕਾਰਨਗੇ, ਉਹ ਸਾਨੂੰ ਆਪ ਭੀੜ 'ਚੋਂ ਲੱਭ ਲੈਣਗੇ, ਉਹ ਸਾਡੇ ਮਸਲੇ ਨੂੰ ਸੁਲਝਾਉਣ ਦੇ ਲਈ ਖੁਦ ਸਾਨੂੰ ਪੁਕਾਰਨਗੇ ਔਰ ਸਾਨੂੰ ਲੈ ਕੇ ਜਾਣ ਵਾਲੇ ਵੀ ਲੋਕਾਂ ਦੀ ਅਰੇਂਜਮੈਂਟ ਕਰਨਗੇ ਉਹ। ਹੁਣ ਅੰਨ੍ਹਾ ਭੀੜ ਦੇ ਵਿੱਚ ਉਹਦੀ ਲੰਘ ਲੰਘ ਕੇ ਉਹਦੇ ਕੋਲ ਪਹੁੰਚ ਨਹੀਂ ਸਕਦਾ ਸੀ, ਪਰ ਯੀਸ਼ੂ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਜਾਓ, ਉਹਨੂੰ ਮੇਰੇ ਕੋਲ ਲੈ ਕੇ ਆਓ। ਤਾਂ ਪਰਮੇਸ਼ਰ ਲੋਕਾਂ ਨੂੰ ਖੁਦ ਸਾਡੇ ਕੋਲੇ ਭੇਜੇਗਾ ਔਰ ਆਪਣੀ ਚੰਗਿਆਈ ਨੂੰ ਸਾਡੇ ਤੇ ਭੇਜੇਗਾ ਔਰ ਅਸੀਂ ਖੁਦਾ ਦੇ ਆਸ਼ੀਸ਼ ਮਹਿਮਾ ਨੂੰ ਵੇਖਾਂਗੇ। ਹੁਣ ਸਾਡੀ ਜ਼ਿੰਦਗੀ 'ਚ ਕੋਈ ਵੀ ਕਮਜ਼ੋਰੀ ਕਿਉਂ ਨਾ ਹੋਵੇ, ਐਸੀ ਕੋਈ ਕਮਜ਼ੋਰੀ ਨਹੀਂ ਹੋ ਸਕਦੀ ਜਿਹੜੀ ਸਾਨੂੰ ਖੁਦਾ ਦੇ ਰਾਜ ਤੋਂ ਤੋੜ ਦੇਵੇ। ਐਸੀ ਕੋਈ ਕਮਜ਼ੋਰੀ ਨਹੀਂ ਹੋ ਸਕਦੀ ਜਿਹੜੀ ਸਾਡੇ ਵਿਸ਼ਵਾਸ ਨੂੰ ਨਿਰਾਸ਼ ਕਰ ਦੇਵੇ। ਪਰ ਅਸੀਂ ਖੁਦ ਹੀ ਐਸੀ ਕਮਜ਼ੋਰੀ ਹੈਗੇ ਹਾਂ ਜਿਹੜੀ ਅਸੀਂ ਆਪ ਹੀ ਡੋਲਣ ਵਾਲੇ ਹੈਗੇ ਹਾਂ। ਸਾਡਾ ਵਿਵੇਕ ਹੈ ਜਿਹੜਾ ਉਹ ਕਮਜ਼ੋਰ ਪੈ ਜਾਂਦਾ, ਜਿਸ ਕਰਕੇ ਅਸੀਂ ਕਿਤੇ ਨਾ ਕਿਤੇ ਠੋਕਰ ਦਾ ਕਾਰਨ ਬਣ ਜਾਂਦੇ ਹਾਂ ਆਪਣੀ ਖੁਦ ਦੀ ਹੀ। ਹੁਣ ਇੱਕ ਅੰਨ੍ਹਾ ਸੀ ਜਿਹਦੇ ਪੈਰ ਪੈਰ 'ਤੇ ਠੋਕਰਾਂ ਲੱਗਦੀਆਂ ਸੀ, ਪਰ ਉਹਨੇ ਆਪਣੇ ਵਿਸ਼ਵਾਸ ਨੂੰ ਠੋਕਰ ਨਹੀਂ ਲੱਗਣ ਦਿੱਤੀ। ਅੱਜ ਅਸੀਂ ਵੇਖਦੇ ਹਾਂ ਪਰ ਸਾਡੇ ਪੈਰਾਂ ਨੂੰ ਠੋਕਰਾਂ ਲੱਗਦੀਆਂ ਆ। ਉਹਨੇ ਬਿਨਾਂ ਵੇਖੇ ਆਪਣੇ ਵਿਸ਼ਵਾਸ ਨੂੰ ਠੋਕਰ ਨਹੀਂ ਲੱਗਣ ਦਿੱਤੀ। ਅਸੀਂ ਵੇਖਦੇ ਹੋਏ ਵਿਸ਼ਵਾਸ 'ਚ ਡੋਲ ਜਾਂਦੇ ਹਾਂ। ਵਿਸ਼ਵਾਸ ਰੱਖੋ ਉਸ ਅੰਨ੍ਹੇ ਵਰਗਾ ਕਿ ਭੀੜ ਕਿੰਨੀ ਮਰਜ਼ੀ ਹੋਵੇ, ਜਦ ਖੁਦਾ ਨੇ ਮੈਨੂੰ ਪੁਕਾਰ ਲਿਆ ਨਾ, ਤਾਂ ਖੁਦਾ ਕੋਲੇ ਭੀੜ ਵਿੱਚੋਂ ਦੀ ਬਚਾ ਕੇ ਬਿਨਾਂ ਠੋਕਰ ਲੱਗੇ ਉਹ ਸਾਨੂੰ ਆਪਣੇ ਕੋਲ ਲੈ ਆਵੇਗਾ, ਕਿਉਂਕਿ ਉਹਨੇ ਕਿਹਾ ਮੈਂ ਦੂਤਾਂ ਨੂੰ ਤੇਰੇ ਲਈ ਘੱਲਾਂਗਾ, ਤੇਰੇ ਪੈਰ ਨੂੰ ਕੀ ਆ ਠੋਕਰ ਨਹੀਂ ਲੱਗੂਗੀ। ਔਰ ਇਹ ਵਾਅਦਾ ਉਸ ਅੰਨ੍ਹੇ ਨਾਲ ਪੂਰਾ ਹੋ ਗਿਆ। ਹੁਣ ਇੰਨੀ ਭੀੜ ਵਿੱਚ ਉਹਦੇ ਪੈਰ ਨੂੰ ਠੋਕਰ ਲੱਗ ਸਕਦੀ ਸੀ, ਪਰ ਉਹਨੇ ਆਪਣੇ ਲੋਕਾਂ ਨੂੰ ਹੁਕਮ ਦਿੱਤਾ ਕਿ ਜਾਓ ਅਤੇ ਇਹਨੂੰ ਮੇਰੇ ਕੋਲ ਲੈ ਕੇ ਆਓ। ਤੇ ਉਹ ਬਿਨਾਂ ਠੋਕਰ ਦੇ, ਬਿਨਾਂ ਅਟਕੇ, ਬਿਨਾਂ ਡਿੱਗੇ, ਬਿਨਾਂ ਗਲਤ ਪਰਸਨ ਨੂੰ ਚੂਜ਼ ਕਰੇ, ਬਿਲਕੁਲ ਸਹੀ ਬੰਦੇ ਦੇ ਕੋਲ ਸਾਹਮਣੇ ਆ ਖੜਾ ਹੋਇਆ ਔਰ ਉਸ ਸਹੀ ਨੇ ਉਹਦੀ ਸਾਰੀ ਗੜਬੜੀ ਭਰੀ ਜ਼ਿੰਦਗੀ ਨੂੰ ਸਹੀ ਕਰ ਦਿੱਤਾ। ਇਸ ਲਈ ਵਿਸ਼ਵਾਸ ਕਰੋ ਉਸ ਅੰਨ੍ਹੇ ਵਰਗਾ, ਭਾਵੇਂ ਰੁਕਾਵਟਾਂ ਜਿੰਨੀਆਂ ਮਰਜ਼ੀ ਹੋਣ, ਤੁਸੀਂ ਆਪਣੇ ਹਿਰਦੇ ਨਾਲ ਉਹਨੂੰ ਪੁਕਾਰਦੇ ਰਹੋ, ਕਿਉਂਕਿ ਜਿਹੜੇ ਯਹੋਵਾ ਨੂੰ ਪੁਕਾਰਦੇ ਆ, ਸਾਰੀ ਕਾਇਨਾਤ ਮਿਲ ਕੇ ਉਹਨਾਂ ਦਾ ਭਲਾ ਹੀ ਕਰਦੀ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਪੂਰੇ ਪਰਿਵਾਰਾਂ ਦੇ ਲਈ ਔਰ ਆਪਣੇ ਵਿਸ਼ਵਾਸ ਵਿੱਚ ਮਜ਼ਬੂਤੀ ਫੜਨ ਦੇ ਲਈ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪਰਮੇਸ਼ਰ ਪਿਤਾ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਜੋ ਹੁਣ ਤੱਕ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ, ਆਪਣੇ ਦੂਤਾਂ ਦੇ ਵਸੀਲੇ ਸਾਡੀ ਹਿਫਾਜ਼ਤ ਕੀਤੀ, ਸੱਚੀ ਸਹਾਇਤਾ ਨੂੰ ਤੁਸੀਂ ਸਾਨੂੰ ਦਿੱਤਾ ਖੁਦਾਵੰਦ, ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪ੍ਰਭੂ ਜੀ। ਅੱਜ ਦੇ ਰੋਸ਼ਨ ਦਿਨ ਵਿੱਚ ਸਾਨੂੰ ਲੈ ਕੇ ਆਂਦਾ ਔਰ ਅੱਜ ਦੇ ਸੁੰਦਰ ਵਚਨ ਦੇ ਦੁਆਰਾ ਸਾਡੇ ਨਾਲ ਗੱਲਬਾਤ ਕੀਤੀ ਖੁਦਾਵੰਦ। ਇਹ ਤੁਹਾਡਾ ਵਚਨ ਜੋ ਜ਼ਿੰਦਗੀ ਦੇਣ ਵਾਲਾ ਹੈ ਪਿਆਰੇ ਖੁਦਾਵੰਦ, ਤੁਹਾਡਾ ਸ਼ੁਕਰ ਕਰਦੇ ਹਾਂ ਜੋ ਤੁਸੀਂ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਨਵੀਂ ਜ਼ਿੰਦਗੀ ਦਿੰਦੇ ਹੋ ਖੁਦਾ। ਸਾਡੇ ਅੰਦਰ ਰੋਜ਼ ਦਿਹਾੜੀ ਇੱਕ ਹਿੰਮਤ ਨੂੰ ਫੂਕਦੇ ਹੋ ਪ੍ਰਭੂ ਜੀ। ਅਸੀਂ ਉਸ ਹਿੰਮਤ ਨੂੰ ਫੜੀ ਰੱਖੀਏ ਤੇ ਉਸੇ ਅਨੁਸਾਰ ਕੰਮ ਕਰਨ ਵਾਲੇ ਹੋ ਜਾਈਏ ਖੁਦਾ। ਸਾਡੀ ਜ਼ਿੰਦਗੀ ਵਿੱਚ ਖੁਦਾ ਤੁਹਾਡੇ ਹੀ ਨਾਮ ਦਾ ਬੋਲਬਾਲਾ ਹੋਵੇ ਪਿਤਾ ਪਰਮੇਸ਼ਰ। ਅਸੀਂ ਪ੍ਰਤੀ ਦਿਨ ਤੁਹਾਡੇ ਨਾਮ 'ਚ ਵਧਦੇ ਜਾਈਏ, ਸਾਡੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣ ਖੁਦਾ। ਅਸੀਂ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਔਰ ਆਨੰਦਿਤ ਰਹਿਣ ਵਾਲੇ ਹੋਈਏ ਪਿਤਾ ਪਰਮੇਸ਼ਰ। ਹਰ ਇੱਕ ਬੰਧਨ, ਵਬਾ, ਬਿਮਾਰੀ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਵੇ ਖੁਦਾਵੰਦ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਹਰ ਇੱਕ ਕੰਮ ਨੂੰ ਵਫਾਦਾਰੀ ਦੇ ਨਾਲ ਕਰੀਏ ਖੁਦਾ। ਸਾਡੇ ਸਾਰੇ ਹੀ ਦੁੱਖ, ਰੋਗ, ਬੋਝ, ਚਿੰਤਾਵਾਂ, ਪਰੇਸ਼ਾਨੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾ। ਅਸੀਂ ਯਹੋਵਾ ਦੇ ਪ੍ਰਤਾਪ ਨੂੰ ਵੇਖ ਸਕੀਏ ਪ੍ਰਭੂ ਜੀ। ਹਰ ਇੱਕ ਬੰਧਨ, ਰੁਕਾਵਟ, ਪਰੇਸ਼ਾਨੀ ਤੋਂ ਸਾਨੂੰ ਆਜ਼ਾਦ ਕਰਨਾ ਖੁਦਾਵੰਦ। ਅਸੀਂ ਵੀ ਉਸ ਅੰਨ੍ਹੇ ਦੀ ਤਰ੍ਹਾਂ ਖੁਦਾ ਤੁਹਾਨੂੰ ਪੁਕਾਰੀਏ ਪਿਆਰੇ ਪਰਮੇਸ਼ਰ ਪਿਤਾ, ਔਰ ਸਾਡਾ ਪੁਕਾਰਨਾ ਪਵਿੱਤਰ ਭਵਨ 'ਚ ਕਬੂਲ ਕੀਤਾ ਜਾਵੇ। ਹਰ ਇੱਕ ਰੁਕਾਵਟ ਨੂੰ ਕੈਂਸਲ ਕਰੋ ਪ੍ਰਭੂ ਜੀ, ਸੱਚੀ ਸਹਾਇਤਾ ਨੂੰ ਸਾਡੀ ਜ਼ਿੰਦਗੀ 'ਚ ਭੇਜੋ ਪਿਆਰੇ ਖੁਦਾਵੰਦ, ਔਰ ਅਸੀਂ ਸਭ ਦੇ ਸਭ ਵਿਸ਼ਵਾਸ ਦੀ ਇੱਕ ਮਜ਼ਬੂਤ ਜੜ ਨੂੰ ਫੜ ਲਈਏ ਪਿਤਾ ਪਰਮੇਸ਼ਰ। ਵਿਸ਼ਵਾਸ ਵਿੱਚ ਅਸੀਂ ਪੱਕੇ ਅਤੇ ਸੱਚੇ ਔਰ ਖਰੇ ਹੋ ਜਾਈਏ। ਸਾਡੀ ਜ਼ਿੰਦਗੀ ਵਿੱਚ ਤੁਹਾਡਾ ਪ੍ਰੇਮ ਸਦਾ ਤੋਂ ਲੈ ਕੇ ਸਦਾ ਤੱਕ ਬਣਿਆ ਰਵੇ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਅੱਗੇ ਆਸ਼ੀਸ਼, ਮਹਿਮਾ, ਵਡਿਆਈ ਨੂੰ ਪ੍ਰਾਪਤ ਕਰੀਏ ਖੁਦਾਵੰਦ। ਸਾਡਾ ਸਭ ਦਾ ਪੁਕਾਰਨਾ ਸਵਰਗ ਰਾਜ ਦੇ ਖਜ਼ਾਨਿਆਂ ਦੇ ਵਿੱਚ ਪਿਤਾ ਪਰਮੇਸ਼ਰ ਜਮ੍ਹਾਂ ਕੀਤਾ ਜਾਵੇ ਖੁਦਾ। ਇਹ ਸਵਰਗੀ ਧਨ ਅਸੀਂ ਪ੍ਰਤੀ ਦਿਨ ਯਹੋਵਾ ਆਪਣੇ ਪਰਮੇਸ਼ਰ ਦੇ ਲੋ ਪ੍ਰਾਪਤ ਕਰੀਏ ਪਿਤਾ ਪਰਮੇਸ਼ਰ। ਸਾਰੇ ਹੀ ਰੋਗ, ਪਰੇਸ਼ਾਨੀਆਂ, ਬਿਮਾਰੀਆਂ ਤੋਂ ਆਜ਼ਾਦ ਕਰਨਾ, ਰਹਿਮ ਕਰਨਾ, ਦਇਆ ਕਰਨਾ, ਕਿਰਪਾ ਕਰਨਾ, ਆਸ਼ੀਸ਼ ਕਰਨਾ ਪ੍ਰਭੂ ਜੀ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਅੱਜ ਦਾ ਦਿਨ ਫਾਸਟਿੰਗ ਕਰਨ ਵਾਲੇ ਨੇ ਖੁਦਾਵੰਦ।
ਤੁਸੀਂ ਹਰ ਇੱਕ ਦੀ ਪੁਕਾਰ ਨੂੰ ਸੁਣਨਾ ਪਿਤਾ। ਅੱਜ ਜਿਸ ਵੀ ਵਿਸ਼ੇ ਦੇ ਲਈ, ਜਿਸ ਵੀ ਭੈਣ ਭਰਾ ਲਈ ਪੁਕਾਰਨ ਖੁਦਾਵੰਦ, ਉਹ ਹਰ ਇੱਕ ਪ੍ਰੋਬਲਮ, ਪਰੇਸ਼ਾਨੀਆਂ ਦੂਰ ਹੋ ਜਾਣ ਖੁਦਾ। ਜਿਨ੍ਹਾਂ ਵੀ ਘਰਾਂ ਵਿੱਚ ਖੁਦਾਵੰਦ ਤੁਹਾਡੇ ਲੋਕ ਪਿਤਾ ਪਰਮੇਸ਼ਰ ਪ੍ਰਾਰਥਨਾਵਾਂ ਕਰਦੇ ਨੇ ਖੁਦਾਵੰਦ, ਉਹ ਪ੍ਰਾਰਥਨਾਵਾਂ ਸੁਣੀਆਂ ਜਾਣ ਖੁਦਾ। ਜੋ ਵਰਤ ਰੱਖ ਕੇ ਤੁਹਾਡੇ ਹਜ਼ੂਰ ਆਉਂਦੇ ਨੇ ਖੁਦਾ, ਉਹਨਾਂ ਦੀ ਫਾਸਟਿੰਗ ਨੂੰ ਤੁਸੀਂ ਕਬੂਲ ਕਰਨਾ ਤੇ ਬਹੁਤ ਅੱਛੀ ਰੀਤੀ ਦੇ ਨਾਲ ਆਪਣੇ ਹਜ਼ੂਰ ਵਰਤ ਕਰਨ 'ਚ ਇਹਨਾਂ ਨੂੰ ਤਿਆਰ ਕਰਨਾ ਪ੍ਰਭੂ ਜੀ। ਜਿਨ੍ਹਾਂ ਵੀ ਪਰਿਵਾਰਾਂ ਦੇ ਵਿੱਚ ਲੜਾਈ ਝਗੜੇ ਕਲੇਸ਼ ਰਹਿੰਦੇ ਨੇ ਖੁਦਾਵੰਦ, ਅਸੀਂ ਸਭ ਮਿਲ ਕੇ ਅੱਜ ਉਹਨਾਂ ਲਈ ਫਾਸਟਿੰਗ ਕਰਾਂਗੇ। ਜਿਨ੍ਹਾਂ ਪਰਿਵਾਰਾਂ ਵਿੱਚ ਬੇਹੱਦ ਲੜਾਈ ਝਗੜੇ ਨੇ ਖੁਦਾਵੰਦ, ਉਹਨਾਂ ਪਰਿਵਾਰਾਂ ਦੇ ਵਿੱਚ ਸੱਚੀ ਸ਼ਾਂਤੀ ਨੂੰ ਦੇਣਾ ਖੁਦਾਵੰਦ। ਸਾਰੇ ਹੀ ਪਰਿਵਾਰਿਕ ਲੜਾਈ ਝਗੜੇ ਯੀਸ਼ੂ ਨਾਮ 'ਚ ਨਾਸ਼ ਭਸਮ ਖਤਮ ਹੋ ਜਾਣ, ਰੱਦ ਹੋ ਜਾਣ ਖੁਦਾਵੰਦ। ਪੂਰੇ ਪਰਿਵਾਰਾਂ ਵਿੱਚ ਤੁਹਾਡੀ ਦਇਆ, ਕਿਰਪਾ, ਭਲਾਈ ਹੋਵੇ ਪਿਤਾ ਪਰਮੇਸ਼ਰ। ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਜਿਹਦੇ ਅੰਦਰ ਬਹੁਤ ਜ਼ਿਆਦਾ ਕ੍ਰੋਧ, ਅੱਜ ਤੁਸੀਂ ਉਸ ਕ੍ਰੋਧ ਤੋਂ ਆਜ਼ਾਦ ਕਰਨਾ। ਔਰ ਜਦ ਅੱਜ ਅਸੀਂ ਸਭ ਮਿਲ ਕੇ ਵਰਤ ਦੇ ਵਿੱਚ ਸਾਰੇ ਹੀ ਪਰਿਵਾਰਿਕ ਝਗੜਿਆਂ ਲਈ ਦੁਆਵਾਂ ਕਰੀਏ, ਸਾਡੀ ਸਭ ਦੀ ਪੁਕਾਰ ਪਵਿੱਤਰ ਭਵਨ ਵਿੱਚ ਕਬੂਲ ਕੀਤੀ ਜਾਵੇ ਖੁਦਾ। ਅਸੀਂ ਸਭ ਹੀ ਉਸ ਪਰਮੇਸ਼ਰ ਦੇ ਹਜ਼ੂਰ ਆਪਣੀਆਂ ਪਵਿੱਤਰ ਭੇਟਾਂ ਨੂੰ ਲੈ ਕੇ ਜਾਈਏ ਔਰ ਸਾਡੇ ਸ਼ਬਦ ਯਹੋਵਾ ਪਰਮੇਸ਼ਰ ਵੱਲੋਂ ਕਬੂਲ ਕੀਤੇ ਜਾਣ। ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ।
ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਰੀਤਿਕਾ ਲਈ ਪਿਤਾ ਪਰਮੇਸ਼ਰ, ਜੋ ਵੀ ਇਸ ਭੈਣ ਦੇ ਫੇਸ ਦੇ ਉੱਤੇ ਕੋਈ ਵੀ ਪਰੇਸ਼ਾਨੀ ਹੈ ਖੁਦਾਵੰਦ, ਹਰ ਇੱਕ ਰੋਗ, ਬਿਮਾਰੀ, ਪਰੇਸ਼ਾਨੀ ਤੋਂ ਇਸ ਭੈਣ ਨੂੰ ਆਜ਼ਾਦ ਕਰਕੇ ਇਹਨਾਂ ਦੇ ਫੇਸ ਨੂੰ ਕਲੀਅਰ ਕਰੋ ਪ੍ਰਭੂ ਜੀ। ਜਰਨੈਲ ਸਿੰਘ ਲਈ ਦੁਆ ਕਰਦੇ ਖੁਦਾਵੰਦ, ਘਰ ਵਿੱਚ ਲੜਾਈ, ਕਲੇਸ਼, ਬੰਧਨ ਨੂੰ ਦੂਰ ਕਰਕੇ ਖੁਦਾ ਇਹਨਾਂ ਦੇ ਪਰਿਵਾਰ ਵਿੱਚ ਆਪਸੀ ਪਿਆਰ, ਮੇਲ ਮਿਲਾਪ ਨੂੰ ਬਣਾਓ ਪਿਤਾ ਪਰਮੇਸ਼ਰ। ਪ੍ਰਿਆ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਖੂਨ ਦੇ ਵਿੱਚ ਕਮੀ ਹੈ ਜਾਂ ਪ੍ਰੋਬਲਮ ਹੈ ਖੁਦਾਵੰਦ, ਜਾਂ ਕਬਜ਼ ਦਾ ਰੋਗ ਰਹਿੰਦਾ ਖੁਦਾਵੰਦ, ਸਾਰੇ ਹੀ ਰੋਗ ਪਰੇਸ਼ਾਨੀਆਂ ਤੋਂ ਇਸ ਬੱਚੇ ਨੂੰ ਫ੍ਰੀ ਕਰੋ ਖੁਦਾਵੰਦ। ਰੀਟਾ ਲਈ ਦੁਆ ਕਰਦੇ ਖੁਦਾ, ਇਹਨਾਂ ਦਾ ਘਰ ਜੋ ਸੇਲ ਕਰਨਾ ਚਾਹੁੰਦੇ ਨੇ ਖੁਦਾ, ਉਹ ਸੇਲ ਹੋਣ 'ਚ ਇਹਨਾਂ ਦੀ ਮਦਦ ਕਰੋ। ਲਵਲੀ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਭੈਣ ਦੀ ਕੁੱਖ ਨੂੰ ਤੁਸੀਂ ਬਲੈਸ ਕਰੋ ਖੁਦਾਵੰਦ, ਬੇਬੀ ਦੇ ਨਾਲ ਬਲੈਸ ਕਰੋ ਪ੍ਰਭੂ ਜੀ। ਜੋ ਇਹ ਘਰ ਸੇਲ ਕਰਨਾ ਚਾਹੁੰਦੇ ਨੇ, ਉਸ ਘਰ ਨੂੰ ਸੇਲ ਕਰਕੇ ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰਨਾ ਪ੍ਰਭੂ ਜੀ। ਕਰਵਿੰਦਰ ਸਿੰਘ ਲਈ ਦੁਆ ਕਰਦੇ ਹਾਂ, ਜੋ ਇਹ ਪ੍ਰਾਰਥਨਾ ਨਹੀਂ ਕਰਦੇ ਖੁਦਾਵੰਦ, ਤੁਸੀਂ ਇਹਨਾਂ ਨੂੰ ਆਪਣੇ ਰਾਜ ਲਈ ਚੁਣਿਆ ਖੁਦਾਵੰਦ, ਇਹਨਾਂ ਨੂੰ ਵਚਨ ਪ੍ਰਾਰਥਨਾ ਵਿੱਚ ਮਜ਼ਬੂਤ ਕਰੋ। ਮਨਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ ਪ੍ਰਭੂ ਜੀ। ਕੁਲਵਿੰਦਰ ਸਿੰਘ ਲਈ ਦੁਆ ਕਰਦੇ, ਹਰ ਤਰ੍ਹਾਂ ਦਾ ਵਿਭਚਾਰ ਇਸ ਭਰਾ ਦੀ ਜ਼ਿੰਦਗੀ 'ਚੋਂ ਜਾਂਦਾ ਰਹੇ ਪਿਆਰੇ ਪਿਤਾ ਪਰਮੇਸ਼ਰ। ਕਰਨਦੀਪ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਵੀਜ਼ਾ ਵਿੱਚ ਡਿਲੇ ਹੋ ਰਿਹਾ ਖੁਦਾਵੰਦ, ਵੀਜ਼ਾ ਦੀਆਂ ਰੁਕਾਵਟਾਂ ਨੂੰ ਦੂਰ ਕਰੋ ਖੁਦਾ, ਮਨ ਤੇ ਬੋਝ, ਚਿੰਤਾ, ਪਰੇਸ਼ਾਨੀ ਤੋਂ ਆਜ਼ਾਦ ਕਰੋ ਪ੍ਰਭੂ ਜੀ। ਪਵਿੱਤਰ ਆਤਮਾ ਤੇ ਆਤਮਿਕ ਸ਼ਾਂਤੀ ਦਿਓ ਪਿਤਾ ਪਰਮੇਸ਼ਰ। ਸਿਮਰਨਜੀਤ ਕੌਰ ਲਈ ਦੁਆ ਕਰਦੇ ਹਾਂ, ਜੋ ਇਹ ਬਹੁਤ ਜ਼ਿਆਦਾ ਗੁੱਸਾ ਕਰਦੇ ਨੇ, ਘਰ ਵਿੱਚ ਹਰ ਇੱਕ ਜਨ ਨਾਲ ਲੜਾਈ ਕਲੇਸ਼ ਕਰਦੇ ਨੇ ਖੁਦਾ, ਇਹਨਾਂ ਦੇ ਮਨ ਨੂੰ ਹਲੀਮ ਕਰੋ, ਨਮਰ ਕਰੋ, ਹਰ ਇੱਕ ਚਿੜਚਿੜੇ ਸੁਭਾਅ ਤੋਂ ਆਜ਼ਾਦ ਕਰੋ। ਸੁਖਵਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਕਾਰੋਬਾਰਾਂ 'ਚ ਵਾਧਾ ਕਰੋ ਪਿਤਾ ਪਰਮੇਸ਼ਰ, ਨਵੇਂ ਕਾਰੋਬਾਰ ਤੇ ਨਵੇਂ ਘਰ ਨਾਲ ਬਲੈਸ ਕਰੋ ਪ੍ਰਭੂ ਜੀ। ਤਾਰੋ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਦਾ ਲੋਨ ਪਾਸ ਹੋਣ ਵਿੱਚ ਇਹਨਾਂ ਦੀ ਮਦਦ ਕਰੋ ਖੁਦਾਵੰਦ। ਕੁਲਵੀਰ ਸਿੰਘ ਲਈ ਦੁਆ ਕਰਦੇ ਹਾਂ, ਜਿਹਨਾਂ ਨੂੰ ਨੀਂਦ ਨਹੀਂ ਆਉਂਦੀ ਪਿਤਾ, ਔਰ ਜੋ ਵੀ ਇਹਨਾਂ ਦੇ ਸਰੀਰਕ ਕਮਜ਼ੋਰੀ ਬਿਮਾਰੀ ਹੈ ਖੁਦਾ, ਹਰ ਇੱਕ ਰੋਗ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰਕੇ ਮਿੱਠੀ ਪਿਆਰੀ ਨੀਂਦ ਨਾਲ ਬਲੈਸ ਕਰਨਾ। ਹਮੀਰ ਕੌਰ ਲਈ ਦੁਆ ਕਰਦੇ ਖੁਦਾ, ਜੋ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਘੱਟ ਹੈ ਖੁਦਾਵੰਦ, ਇਹਨਾਂ ਦੀ ਅੱਖਾਂ ਨੂੰ ਬਲੈਸ ਕਰੋ ਤਾਂ ਜੋ ਇਹ ਦੇਖ ਸਕਣ ਪਿਤਾ ਪਰਮੇਸ਼ਰ। ਪਰਮਜੀਤ ਕੌਰ ਲਈ ਦੁਆ ਕਰਦੇ, ਜੋ ਸਟਿਚਿੰਗ ਦਾ ਕੰਮ ਕਰਦੇ ਨੇ ਖੁਦਾ, ਇਹਨਾਂ ਦਾ ਕੰਮ ਬਹੁਤ ਡਾਊਨ ਜਾ ਰਿਹਾ ਖੁਦਾ, ਇਹਨਾਂ ਦੇ ਕੰਮ ਨੂੰ ਤੁਸੀਂ ਬਲੈਸ ਕਰੋ, ਬਰਕਤ ਦਿਓ ਪਿਤਾ ਪਰਮੇਸ਼ਰ। ਸੁਖਵਿੰਦਰ ਕੌਰ ਲਈ ਦੁਆ ਕਰਦੇ ਪ੍ਰਭੂ ਜੀ,
ਜੇ ਤੁਹਾਡੇ ਹਜ਼ੂਰ ਲੰਬਾ ਸਮਾਂ ਦੁਆ ਕਰਨਾ ਚਾਹੁੰਦੇ ਨੇ, ਜੋ ਵੀ ਸਪਿਰਿਟ ਇਹਨਾਂ ਦੇ ਪ੍ਰੇਅਰ ਦੇ ਟਾਈਮ ਨੂੰ ਚੁਰਾਉਂਦੀ ਹੈ, ਖੁਦਾ ਉਹਨਾਂ ਨੂੰ ਦੂਰ ਕਰਕੇ ਇਹਨਾਂ ਨੂੰ ਆਪਣੇ ਹਜ਼ੂਰ ਬੈਠਣ ਦੇ ਲਈ ਤਿਆਰ ਕਰੋ। ਬਲਜਿੰਦਰ ਕੌਰ ਔਰ ਸੁਖਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਨੇ ਆਪਣੇ ਵੀਜ਼ਾ ਅਪਲਾਈ ਕੀਤੇ ਹੋਏ ਨੇ ਖੁਦਾਵੰਦ, ਵੀਜ਼ਾ ਫਾਈਲ ਰੈਡੀ ਕਰ ਰਹੇ ਨੇ, ਮੈਡੀਕਲ ਤੋਂ ਲੈ ਕੇ ਵੀਜ਼ਾ ਤੱਕ ਅਤੇ ਜਾ ਕੇ ਕੰਮ ਤੇ ਮਿਲਣ ਤੱਕ ਪਿਤਾ ਪਰਮੇਸ਼ਰ ਇਹਨਾਂ ਦੀ ਮਦਦ ਕਰਨਾ। ਸੋਹਣ ਲਾਲ ਲਈ ਦੁਆ ਕਰਦੇ ਖੁਦਾਵੰਦ, ਸਰੀਰ ਦੀਆਂ ਸਾਰੀਆਂ ਹੀ ਦਰਦਾਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ, ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ, ਸਾਰੇ ਹੀ ਰੋਗ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਕੁਲਦੀਪ ਸਿੰਘ ਲਈ ਦੁਆ ਕਰਦੇ ਹਾਂ ਜੋ ਬਹੁਤ ਜ਼ਿਆਦਾ ਬਿਮਾਰ ਨੇ ਖੁਦਾਵੰਦ, ਸਰੀਰ ਦੇ ਸਾਰੇ ਹੀ ਰੋਗ ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਣ, ਪੂਰੇ ਹੀ ਪਰਿਵਾਰ ਬਰਕਤ ਅਤੇ ਆਸ਼ੀਸ਼ ਨੂੰ ਪਾ ਲੈਣ ਪਿਤਾ ਪਰਮੇਸ਼ਰ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ, ਜ਼ਿੰਦਾ ਤਾਕਤਵਰ ਲਹੂ 'ਚ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।